ਲਾਤੀ ਹੈ ਨਾ ਸੀਪ ਫਿਰ ਬੱਬੂ ਮਾਨ ਨੇ, ਜਾਅਲੀ ਆਈਡੀਆਂ ਬਣਾ ਕੇ ਜਿਹੜੇ ਕੱਢਦੇ ਨੇ ਗਾਲਾਂ। ਮੈਂ ਕਿਹਾ ਗਾਣਾ ਯਾਰ ਸੁਣਿਆ ਮੈਂ, ਬਹਿ ਜਾ ਬਹਿ ਜਾ, ਕਿਆ ਬਾਤ ਆ। ਇਹਨੂੰ ਕਹਿੰਦੇ ਆ ਜਵਾਬ ਦੇਣਾ। ਉਹ ਬੰਦਾ ਬੋਲਦਾ ਨਹੀਂ, ਗੀਤਾਂ ਰਾਹੀਂ ਜਵਾਬ ਦਿੰਦਾ। ਪੰਜਾਬ ਦੇ ਵਿੱਚ ਸਭ ਤੋਂ ਪਹਿਲਾਂ ਸੁਪਰਸਟਾਰ ਜਿਹੜਾ ਗਾਇਕੀ ਦਾ, ਮੁਹੰਮਦ ਸਦੀਕ ਤੋਂ ਬਾਅਦ ਪੰਜਾਬੀ ਗਾਇਕੀ ਦਾ ਬੱਬੂ ਮਾਨ ਆ। ਬੱਬੂ ਮਾਨ ਨੇ ਬੜੇ ਟ੍ਰੈਂਡ ਚੇਂਜ ਕੀਤੇ। ਅੱਜ ਕਈ ਉਹਨੂੰ ਪਹਿਲਾਂ ਸੁਣਨ ਵਾਲੇ ਅੱਜ ਉਹਦੇ ਵਿਰੋਧ 'ਚ ਵੀ ਹੋਏ ਫਿਰਦੇ ਆ। ਕੋਈ ਗੱਲ ਨਹੀਂ, ਸਭ ਨੂੰ ਹੱਕ ਆ ਇੱਥੇ ਯਾਰ, ਆਜ਼ਾਦੀ ਆ, ਕੋਈ ਕਿਸੇ ਦਾ ਵੀ ਫੈਨ ਬਣ ਸਕਦਾ, ਕੋਈ ਕਿਸੇ ਦਾ ਵੀ ਵਿਰੋਧੀ ਬਣ ਸਕਦਾ। ਪਰ ਜਿਹੜਾ ਬੱਬੂ ਮਾਨ ਨੇ ਆ ਗਾਣਾ ਯਾਰ, ਇਸ ਗਾਣੇ ਦੀ ਮੈਂ ਸਿਫਤ ਕਰਦਾ ਆ। ਜੇ ਮੇਰੇ ਵੱਲੋਂ ਹੈ ਨਾ, ਇਸ ਗਾਣੇ ਨੂੰ 100 ਚੋਂ 100 ਨੰਬਰ ਆ। ਜਿਸ ਤਰ੍ਹਾਂ ਗੱਲਾਂ ਲਿਖੀਆਂ ਨਾ ਚੁਣ ਚੁਣ ਕੇ, ਐਨ ਚੁਣ ਚੁਣ ਕੇ, ਹਰ ਇੱਕ ਗੱਲ ਦਾ ਬੱਬੂ ਮਾਨ ਨੇ ਇਸ ਗਾਣੇ 'ਚ ਜਵਾਬ ਦਿੱਤਾ, ਜੋ ਕਿ ਸੋਸ਼ਲ ਮੀਡੀਆ ਤੇ ਉਹਦੇ ਲਈ ਬੋਲਿਆ ਜਾਂਦਾ, ਕਮੈਂਟਾਂ 'ਚ ਕਿਹਾ ਜਾਂਦਾ, ਜੋ ਜੋ ਵੀ ਉਹਦੀ ਕੱਲੀ ਕੱਲੀ ਗੱਲ ਤਾਂ ਕਹਿੰਦੇ ਚੰਗੇਜ਼ ਖਾਨ ਦੀਆਂ ਹੁਣ ਲਾਲਾਂ ਆ, ਜਾਂ ਇਸ ਤਰ੍ਹਾਂ ਦੇ ਸ਼ਬਦ ਵੀ ਬੱਬੂ ਮਾਨ ਨੂੰ ਕਹਿਣੇ ਪੈ ਗਏ। ਕਿਉਂ ਵੀ ਇਹ ਲੋਕ ਅਵਾ ਤਵਾ ਬੋਲਦੇ ਵੀ ਬਹੁਤ ਆ, ਪ੍ਰੋਫਾਈਲਾਂ ਇਹਨਾਂ ਦੀਆਂ, ਆਈਡੀਆਂ ਇਹਨਾਂ ਦੀਆਂ ਲੌਕ ਹੁੰਦੀਆਂ ਆ, ਹਨਾ। ਉਹਦੇ ਕਰਕੇ ਜਾਂ ਤਾਂ ਸਾਹਮਣੇ ਹੋ ਕੇ ਗੱਲ ਕਰੋ। ਬੱਬੂ ਮਾਨ ਕਿੱਥੇ ਤੱਕ ਆ, ਹੁਣ ਤੁਸੀਂ ਉੱਪਰ ਨੂੰ ਮੂੰਹ ਕਰਕੇ ਤੁੱਕੀ ਚਲੋ, ਚੰਨ ਤੇ ਥੋੜ੍ਹਾ ਪੈ ਜਾਣਾ, ਜਾਂ ਉਹ ਗੱਲ ਇਹਨਾਂ ਦੀ। ਇਸ ਕਰਕੇ ਬੱਬੂ ਮਾਨ ਨੇ ਇਸ ਗਾਣੇ ਰਾਹੀਂ ਬਹੁਤ ਵਧੀਆ ਘੈਂਟ ਜਵਾਬ ਦਿੱਤਾ ਤੇ ਸੁਣ ਕੇ ਸਵਾਦ ਆ ਜਾਂਦਾ ਯਾਰ। ਗਾਣਾ ਬਹੁਤ ਘੈਂਟ ਆ, ਤੁਸੀਂ ਵੀ ਸੁਣਿਓ। ਮੇਰੇ ਵੱਲੋਂ ਤਾਂ ਪਰਸਨਲ ਰਿਕੁਐਸਟ ਆ ਤੁਹਾਨੂੰ। ਧੰਨਵਾਦ।